ਇਹ ਘਟਨਾ ਰਾਤ ਤਕਰੀਬਨ ਸਵਾ ਅੱਠ, ਸਾਢੇ ਅੱਠ ਦੀ ਹੈ ਜੀ। ਅਤੇ ਇੱਥੇ ਲੇਬਰ ਸਾਡਾ ਮਾਲ ਲੱਗਿਆ ਹੋਇਆ ਤਕਰੀਬਨ ਤਿੰਨ ਚਾਰ ਕਿੱਲਿਆਂ ਦੇ ਵਿੱਚ, ਜਿਹਦੇ ਵਿੱਚ ਸਵਾ ਕੁ ਅੱਠ ਵਜੇ ਇੱਥੇ ਲੇਬਰ ਡੰਪ ਦੇ ਸਾਡੇ ਨਾਲ ਹੀ ਲੇਬਰ ਹੈ। ਲੇਬਰ ਨੂੰ ਜਿਹੜੇ ਤਿੰਨ ਡੰਪ, ਤਿੰਨ ਰੈਕ ਸਟੈਕ ਲੱਗੇ ਹੋਏ ਸੀ, ਵਿਚਾਲਲੇ ਸਟੈਕ ਦੇ ਵਿਚਾਲੇ ਅੱਗ ਥੋੜ੍ਹੀ ਜਿਹੀ ਦਿਖੀ ਅਤੇ ਉਹਨਾਂ ਨੇ ਜਦੇ ਫੋਨ ਕੀਤਾ ਘਰ ਨੂੰ, ਪਿੰਡੋਂ ਬੰਦੇ ਆਏ, ਅੱਗ ਆ ਕੇ ਉੱਤੇ ਬੁਝਾਉਣ ਦੀ ਕੋਸ਼ਿਸ਼ ਕੀਤੀ ਕਾਫੀ ਜ਼ਿਆਦਾ। ਮਾਲਕ ਲਖਵੀਰ ਸਿੰਘ ਦਾ ਮਾਲ ਆ ਇਹ। ਲਖਵੀਰ ਸਿੰਘ ਆਪ ਮੌਕੇ 'ਤੇ ਆ ਕੇ ਉਹਨਾਂ ਨੇ ਕਾਫੀ ਜ਼ਿਆਦਾ ਮੁਸ਼ੱਕਤ ਕੀਤੀ, ਪਰ ਨਹੀਂ, ਅੱਗ ਕਾਬੂ ਨਹੀਂ ਆਈ। ਅਤੇ ਕੁਦਰਤੀ ਤੌਰ 'ਤੇ ਹਵਾ ਇੰਨੀ ਤੇਜ਼ ਆ ਗਈ, ਉਹ ਅੱਗ ਸਾਰੇ ਡੰਪ ਦੇ ਉੱਤੇ ਫੈਲ ਗਈ। ਅਤੇ ਪਿੰਡ ਦੇ ਬੰਦਿਆਂ ਨੇ ਬਹੁਤ ਸਹਿਯੋਗ ਕੀਤਾ, ਜਿਹੜਾ ਨਾਲ ਦਾ ਡੰਪ ਸੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਕੋਸ਼ਿਸ਼ ਦੇ ਵਿੱਚ ਕਾਮਯਾਬ ਹੋਏ। ਅਤੇ ਲਖਵੀਰ ਸਿੰਘ ਨੂੰ ਬਹੁਤ ਹੀ ਜ਼ਿਆਦਾ ਉੱਤੋਂ ਕਹਿ ਸੁਣ ਕੇ ਉਤਾਰਿਆ, ਉਹ ਉਤਰਦਾ ਨਹੀਂ ਸੀ, ਅੱਗ ਬੁਝਾਉਣ ਲੱਗਿਆ ਹੋਇਆ ਸੀ ਔਰ ਖਤਰੇ ਦੇ ਵਿੱਚ ਸੀ ਪੂਰਾ, ਅਤੇ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ। ਅਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਸਾਡਾ ਉਪਰਾਲਾ ਇਹ ਚਾਰ ਸਾਲ ਤੋਂ ਕਰ ਰਿਹਾ ਸੀ ਲਖਵੀਰ ਸਿੰਘ, ਅਤੇ ਜਿਹੜਾ ਪ੍ਰਦੂਸ਼ਣ ਦੇ ਵਿੱਚ ਅਸੀਂ ਬਹੁਤ ਵੱਧ ਚੜ੍ਹ ਕੇ ਸਹਿਯੋਗ ਕੀਤਾ। ਆਲੇ ਦੁਆਲੇ ਤਿੰਨ ਚਾਰ ਪਿੰਡਾਂ ਦਾ, ਪੰਜ ਸੱਤ ਪਿੰਡਾਂ ਦਾ ਅਸੀਂ ਤਕਰੀਬਨ ਸਾਡੇ ਅੱਗ ਨਹੀਂ ਲੱਗੀ ਹੈਗੀ ਇਸ ਉਪਰਾਲੇ ਦੇ ਸਦਕੇ। ਅਤੇ ਹੁਣ ਜਿਹੜਾ ਨੁਕਸਾਨ ਹੈ ਇਹਦੇ ਵਿੱਚ ਅਸੀਂ, ਮੈਂ ਵੀ ਇੱਕ ਇਹਦਾ ਪਰਾਲੀ ਦਾ ਕੰਮ ਕਰਦਾ ਪੰਜ ਛੇ ਸਾਲ ਤੋਂ, ਲੇਕਿਨ ਸਾਨੂੰ ਵੀ ਡਰ ਲੱਗਦਾ ਵੀ ਇਹ ਕੰਮ ਦੇ ਵਿੱਚ ਕਿਤੇ ਸਾਡੇ ਨਾਲ ਵੀ ਕੱਲ੍ਹ ਨੂੰ ਇਹੋ ਜਿਹੀ ਕੋਈ ਦੁਰਘਟਨਾ ਨਾ ਹੋ ਜਾਵੇ। ਸੋ ਪੁਰਜੋਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਰਦਾਰ ਲਖਵੀਰ ਸਿੰਘ ਦੀ ਜਿੰਨੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹਦਾ ਘੱਟੋ ਘੱਟ ਨੁਕਸਾਨ ਦੇ ਵਿੱਚ ਭਰਪਾਈ ਹੋ ਸਕੇ ਅਤੇ ਸਾਨੂੰ ਬਾਕੀ ਬੰਦਿਆਂ ਨੂੰ ਵੀ ਹੌਸਲਾ ਹੋਵੇ, ਇਹ ਪ੍ਰਦੂਸ਼ਣ ਦੇ ਜਿਹੜਾ ਮੁਹਿੰਮ ਚੱਲਦੀ ਹੈ ਇਹਨੂੰ ਅਸੀਂ ਨਿਰੰਤਰ ਜਾਰੀ ਰੱਖ ਸਕੀਏ।
ਘਟਨਾ ਸਾਨੂੰ ਦੇਖੋ ਜੀ, ਸਾਨੂੰ ਤਾਂ ਪਰਾਲੀ ਨੂੰ ਅੱਗ ਲੱਗੀ ਹੋਈ ਦੀ ਪਤਾ ਲੱਗਿਆ। ਇੱਥੋਂ ਲੇਬਰ ਦਾ ਫੋਨ ਗਿਆ ਵੀ ਤੁਹਾਡੀ ਪਰਾਲੀ ਨੂੰ ਅੱਗ ਲੱਗ ਗਈ। ਅਤੇ ਜਦੋਂ ਚਲੋ ਕੋਸ਼ਿਸ਼ਾਂ ਬਹੁਤ ਸੀ ਪਿੰਡ ਨੇ ਵੀ ਕੀਤੀ, ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤਾ, ਪਰ ਫਾਇਰ ਬ੍ਰਿਗੇਡ ਤਕਰੀਬਨ ਡੇਢ ਘੰਟੇ ਬਾਅਦ ਆਈ ਹੈ ਜੀ।
ਉਹਦੇ ਜਾਨੂੰ ਸਾਰਾ ਸਾਡਾ ਨੁਕਸਾਨ ਹੋ ਚੁੱਕਿਆ ਸੀ, ਅੱਗ ਤਿੰਨੇ ਜਗ੍ਹਾ ਨੂੰ ਲੱਗ ਚੁੱਕੀ ਸੀ।
ਤੇ ਕਿੰਨ
ਅਤੇ ਇਹ ਘਟਨਾ ਮੰਨ ਕੇ ਚੱਲੋ ਜੀ
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਰਾਤ ਨੂੰ?
ਸਾਢੇ ਕੁ ਅੱਠ ਵਜੇ।
ਤੁਸੀਂ ਸਾਢੇ ਕੁ ਅੱਠ ਵਜੇ ਦੇ ਲਗਭਗ ਆ ਜੀ।
ਕੁਛ ਕਾਰਨ ਪਤਾ ਲੱਗ ਪਾਇਆ ਵੀ ਕੀ ਹੋ ਸਕਦਾ ਕਾਰਨ?
ਕਾਰਨ ਤਾਂ ਜੀ ਇਹ ਹੋ ਸਕਦਾ ਵੀ ਜਿਵੇਂ ਕਿਸੇ ਨੇ ਮੰਨ ਲਓ ਵੀ ਉਹ ਜਿਹੜੇ ਛੱਡਦੇ ਨੇ ਵੀ ਪੈਰਾਸ਼ੂਟ ਕਹਿੰਦੇ ਨੇ, ਕੋਈ ਇੱਦਾਂ ਦਾ ਕੋਈ ਸ਼ੱਕ ਆ ਜਾਣੀ ਆ ਵੀ।
ਬਾਕੀ ਕੋਈ ਅਸਲ ਕਾਰਨ ਦਾ ਪਤਾ ਨਹੀਂ।
ਕਿੰਨ ਕਿ- ਕਿੰਨ- ਕਿੰਨ- ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਆਈਆਂ?
ਅਸਲੀ ਕਾਰਨ ਦਾ ਕੋਈ ਪਤਾ ਨਹੀਂ ਹੈ ਜੀ। ਗੱਡੀਆਂ ਇੱਕ ਪਹਿਲਾਂ ਆਈ ਆ ਜੀ, ਇੱਕ ਘੰਟਾ ਬਾਅਦ ਆਈ ਆ ਜੀ। ਜਿਹੜੀ ਪਹਿਲੀ ਗੱਡੀ ਆਈ ਆ ਉਹ ਫੋਨ ਕਰਨ ਤੋਂ ਤਕਰੀਬਨ ਯਾਨੀ ਡੇਢ ਘੰਟਾ ਬਾਅਦ ਆਈ ਆ ਜੀ।
ਕਿੰਨੇ ਕੁ ਦਾ ਨੁਕਸਾਨ ਹੋ ਚੁੱਕਿਆ
ਨੁਕਸਾਨ ਤਾਂ ਕਾਫੀ ਆ ਜੀ ਸਾਡਾ।
ਅੰਦਾਜ਼ਨ ਕੁਛ?
ਅੰਦਾਜ਼ਨ ਤਾਂ ਜੀ ਮੰਨ ਕੇ ਚੱਲੋ ਵੀ ਉਹ ਕਰੋੜ ਦੇ ਲਗਭਗ ਹੋ ਸਕਦਾ ਜੀ।
ਇੱਕ ਕਰੋੜ ਦੇ ਲਗਭਗ ਹੈ।
ਹਾਂਜੀ, ਬਹੁਤ ਵੱਡਾ ਸਾਡਾ ਮੇਰਾ ਪਿੰਡ ਜਲਣਪੁਰ ਹੈ ਅਤੇ ਮੇਰੇ ਚਾਚਾ ਜੀ ਨੇ ਲਖਵੀਰ ਸਿੰਘ ਜੀ, ਜਿਨ੍ਹਾਂ ਦੇ ਪਰਾਲੀ ਦੇ ਡੰਪ ਸੀਗੇ। ਰਾਤ ਸਾਢੇ ਕੁ ਅੱਠ ਵਜੇ ਇਹਨੂੰ ਜਿਹੜੀ ਅੱਗ ਲੱਗੀ ਆ। ਸੋ ਪਿੰਡ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਆ ਬੁਝਾਉਣ ਦੀ, ਪਰ ਅੱਗ ਬਹੁਤ ਜ਼ਿਆਦਾ ਸੀਗੀ। ਸੋ ਅਸੀਂ ਤਾਂ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ, ਕਿਉਂਕਿ ਇਹ ਪਰਿਆਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਮੈਂ ਕਹਿੰਦਾ ਵੀ ਡੇਢ ਸੌ ਦੋ ਸੌ ਬੰਦਾ ਤਾਂ ਇਹਨਾਂ ਕੋਲ ਲੇਬਰ ਦਾ। ਇਹ ਜਿੰਨਾ ਖਰਚਾ ਕਰਕੇ ਇਸ ਡੰਪ ਨੂੰ ਮਤਲਬ ਪਰਾਲੀ ਨਾ ਜਾਲ ਕੇ ਇਹਨਾਂ ਨੂੰ ਖੇਤਾਂ 'ਚ ਇਕੱਠੀ ਕਰ ਰਹੇ ਨੇ, ਤਾਂ ਸਰਕਾਰ ਨੂੰ ਵੀ ਹੁਣ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਪੂਰੀ। ਮੈਂ ਡੀ ਸੀ ਸਾਹਿਬ ਤੋਂ ਵੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਵੀ ਇਹੀ ਮੰਗ ਕਰਦਾ ਕਿ ਦੇਖੋ ਹੁਣ ਇਹ ਇਹਨਾਂ ਨੇ ਜੇ ਆਪਾਂ ਪਿੰਡਾਂ 'ਚ ਜਾ ਕੇ ਕਿਸਾਨਾਂ ਨੂੰ ਸਮਝਾਉਂਦੇ ਹਾਂ, ਹੁਣ ਇਹ ਸਮਝ ਰਹੇ ਨੇ ਸੌ ਸੌ ਕਿਲੋਮੀਟਰ ਤੋਂ ਪਰਾਲੀ ਲੈ ਕੇ ਰਾਤਾਂ ਨੂੰ ਜਾ ਕੇ ਇੱਥੇ ਆ ਕੇ ਡੰਪ 'ਤੇ ਪਰਾਲੀ ਇਕੱਠੀ ਕਰਦੇ ਨੇ, ਕਿਉਂਕਿ ਜਿਹੜਾ ਸਾਡਾ ਵਾਤਾਵਰਨ ਆ ਉਹ ਸਾਫ਼ ਰਹੇ। ਪਰ ਹੁਣ ਅੱਜ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਤਾਂ ਸਰਕਾਰ ਨੂੰ ਵੀ ਇਹਨਾਂ ਦੇ ਨਾਲ ਬਿਲਕੁਲ ਖੜ੍ਹਨਾ ਚਾਹੀਦਾ। ਜੋ ਇਹਨਾਂ ਦਾ ਮਤਲਬ ਨੁਕਸਾਨ ਹੋਇਆ, ਮੈਨੂੰ ਲੱਗਦਾ ਵੀ ਇਹ ਇੱਕ ਕਰੋੜ ਦੇ ਲਗਭਗ ਨੁਕਸਾਨ ਹੋਇਆ, ਤਾਂ ਪੂਰਾ ਇਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦੀ ਕੰਡੀਸ਼ਨ ਰਾਤ ਦੇਖਣ ਵਾਲੀ ਸੀ। ਕਿਉਂਕਿ ਜਦੋਂ ਇੱਕ ਮਿਹਨਤੀ ਕਿਸਾਨ ਆਪਣਾ ਸਰਕਾਰ ਦੇ ਨਾਲ ਲੱਗ ਕੇ ਇੰਨੇ ਸਾਧਨ ਲੈ ਕੇ, ਕਰਜ਼ਾ ਚੱਕ ਕੇ, ਸਾਧਨ ਲੈ ਕੇ ਸਰਕਾਰ ਦੀ ਗੱਲਾਂ ਨੂੰ ਕੰਟੀਨਿਊ ਕਰਦਾ ਹੋਇਆ ਪਰਿਆਵਰਨ ਨੂੰ ਬਚਾਉਣ ਦੇ ਲਈ ਇੰਨੀ ਮਿਹਨਤ ਕਰਦਾ।